ਵਾਲਾ ਜੋੜਾ ਰੱਖਿਆ ਜਿਹੜਾ ਨਾ, ਉਹ ਰੱਖਣਾ।
ਹੂੰ, ਬਾਕੀ ਆਪਾਂ ਡੱਬ ਵਾਲੇ
ਆਹ ਸਾਰੇ ਕਾਲੇ ਕਾਲੇ ਡੱਬ ਵਾਲੇ ਜੋੜੇ ਇਦਾਂ ਹੀ ਲਾ ਦੇਣੇ ਆ। ਉਹ ਵੇਖ ਲਓ,
ਆ ਇਹਦੇ ਵਾਸਤੇ ਮਾਦੀ ਲੱਭਣ ਨੇ ਵੀ ਲਾ ਦੇਣਾ ਆਪਾਂ ਹੁਣ ਥੋੜੇ ਦਿਨਾਂ ਨੂੰ।
ਇਹਨੂੰ ਵੀ ਲਾ ਦੇਣੀ ਆ। ਆਹ ਸਾਰੇ ਡੱਬ ਡੱਬ ਵਾਲੇ ਕਰ ਦੇਣੇ ਹੁਣ ਆਪਾਂ ਇੱਥੇ ਵੀ। ਇਹ ਹੁਣ ਆਪਣਾ ਬਰੀਡਰ ਸੈਟਅਪ, ਬੱਚੇ ਹੁਣ ਨਿਕਲਣ ਦੀ ਤਿਆਰੀ ਹੋ ਜਾਣੀ ਹੁਣ। ਜੋੜੇ ਲਾਤੇ, ਕਿੰਨੇ ਜੋੜੇ ਲੱਗ ਗਏ? ਵੀਹ ਤੋਂ ਪੰਜੀ ਕੁ ਹੈਗੇ ਨਾ, ਪੰਜੀ ਪਲੱਸ ਆ ਜੋੜੇ।
ਤੀਹ ਤੀਹ
ਸਾਰੇ ਜੋੜੇ ਲਾਤੇ ਇੱਥੇ ਵੇਖੋ ਜੀ। ਸੇਬੇ ਵਾਲਾ ਟੈਡੀ ਇੱਧਰ ਦੇਖੋ।
ਇਹ ਸਾਰੇ ਮੋਹਰਾਂ ਵਾਲੇ ਜੋੜੇ ਲਾਏ ਆ ਜੀ ਆਪਾਂ, ਤਕਰੀਬਨ ਹੀ ਮੋਹਰਾਂ ਵਾਲੇ ਆ ਸਾਰੇ।
ਹੂੰ ਆ ਆ ਫੱਟੀ ਜਿਹੜੀ ਇਹ ਦੂਜੀ ਆ ਦੇ, ਇਹ ਸਾਰੇ ਮੋਹਰਾਂ ਵਾਲੇ ਜੋੜੇ ਲਾਏ ਯਾਰ।
ਆ ਵੀ ਮੋਹਰਾਂ ਵਾਲੀ ਆ, ਦੋ ਮੋਹਰਾਂ ਤੇ ਆ, ਚੌਂ ਤੇ ਆ, ਤਿੰਨਾਂ ਤੇ ਆ, ਤਿੰਨਾਂ ਤੇ ਉਹ ਦੋ ਤੇ, ਸਾਰੇ ਮੋਹਰਾਂ ਤੇ ਆਏ,
ਇੱਧਰ ਰਖਾਨਾ
ਸਾਰੇ ਪਾਕਿਸਤਾਨੀ ਜੋੜੇ ਆ ਆਪਣੇ।
ਸਾਰੇ ਜੋੜੇ ਦੂਜੇ ਲਾਏ ਯਾਰ। ਕੀ
ਇੱਕ ਆਹ ਨਵਾਂ ਜੋੜਾ ਲਾਇਆ ਆਪਾਂ ਗੋਲਡਨ ਵਾਲਾ,
ਆ ਲਾਲ ਅੱਖਾਂ ਵਾਲੀ ਆ ਵੀ ਘਰ ਦੀ ਪੱਠੀ ਆ ਨਾ, ਲਾਲ ਅੱਖਾਂ ਵਾਲੀ। ਇਹ ਵੀ ਘਰ ਦੀ ਖਲੋਣੀ ਵੇਖ, ਇਹਦੀ ਪੱਠੀ ਦੀ ਖਲੋਣੀ ਵੇਖ। ਤੇ ਇੱਧਰ ਆ ਇਹ ਵੀ ਖਲੋਣੀ, ਇਹਦੇ ਨਾਲ ਲੱਗੀ ਉਹ ਪੱਠੀ
ਇਹਦੇ ਨਾਲ ਲਾਈ ਆ ਦੋ ਮੋਹਰਾਂ ਵਾਲੀ।
ਨਹੀਂ ਆ ਉਹ ਟੈਡੀ ਕਿਹਦੇ ਨਾਲ ਲਾਈ ਉਹ ਆੜਾ ਮਗਰ ਕਾੜਾ
ਆ ਟੈਡੀ ਨਾਲ ਜੀਰੀ ਆ, ਦੋ ਮੋਹਰਾਂ ਵਾਲੀ ਲਾਈ ਲਾਲ ਆ ਇੱਕ ਭਲਕ
ਇਹ ਜੀਰੀ ਆਹ ਵਾਲੀ ਲਾਲ ਅੱਖਾਂ ਵਾਲੀ ਜੋੜੇ ਲਾ ਤੇ ਆ। ਲਿਆ ਅੰਦਰ ਆ ਤੇ ਇੱਕ ਅੱਧੇ ਫੜ ਕੇ ਤੇ ਸ਼ੌਂਕ ਕਰਾ ਕੇ ਤਾਂ ਫੜ, ਮੈਂ ਫੜਾਵਾਂ।
ਆ। ਫੜ ਨਵਾਂ ਜੋੜਾ ਆ ਵੇ, ਗੋਲਡਨ ਵਾਲਾ ਮੋਹਰਾਂ ਵਾਲਾ ਜੋੜਾ।
ਇਹ ਕਿਹੜਾ ਲੱਗਾ ਇੱਧਰ ਆ, ਚਾਨਣ ਇੱਧਰ ਆਉਣਾ ਈ, ਇੱਥੇ ਤੂੰ ਆ। ਉਹਦਾ ਗੋਲਡਨ ਕਬੂਤਰ
ਹੂੰ
ਆ ਵੇ। ਹੁਣ ਇਹਦੇ ਤੋਂ ਪਰ ਵਿਖਾ ਇੱਕ ਵਾਰੀ। ਪਰਾਂ ਨੂੰ ਥੱਲੇ ਲੌਕ ਲੱਗ ਜਾਂਦਾ ਤੇ ਬਾਹਰਲੇ ਤਿੰਨਾਂ ਨੂੰ ਪਰ ਨਹੀਂ ਨਿਕਲਦੇ।
ਹੂੰ
ਇਹ ਸਾਰੇ ਮੋਹਰਾਂ ਵਾਲੇ ਜੋੜੇ ਲਾਏ ਜਿਹੜੇ ਹੁਣ। ਜਾਮਣੀ ਪੰਜੇ ਵੇਖ ਲਓ ਇਹਦੇ। ਇਹ ਨਵਾਂ ਜੋੜਾ ਲਾਇਆ ਐਰਕੀ, ਗੋਲਡਨ ਕਬੂਤਰ।
ਅੰਦਰ ਹੀ ਛੱਡੇ।
ਮਾਦੀ ਵੀ ਅੰਦਰ ਹੀ
ਹੂੰ ਇਹ ਦੇ ਵੀ ਮੋਹਰ ਇਹਦੇ ਅਜੇ ਵੀ ਲੱਗੇ ਹੋਣੇ
ਆ ਜਿਹੜੀ ਮੋਰ ਨਹੀਂ, ਆਹ ਰੰਗ ਤੇ ਲੱਗੇ ਨੇ, ਆਹ ਰੰਗਾਂ ਦੀ ਜਿਹੜੀ ਫੜੀ।
ਬੱਧੇ ਵਿੱਚ ਜਿਹੜੇ ਜੋੜ ਕੇ ਨੀ ਲਾਏ ਫੈਵੀਕਵਿਕ ਵਾਲੇ ਪਰ।
ਹੂੰ ਆਹੋ ਹੈਗੇ ਇਹਦੇ। ਆਹ ਗੋਲਡਨ ਕਬੂਤਰੀ ਲਾਈ ਇਹਦੇ ਨਾਲ।
ਹੂੰ
ਮੋਹਰ ਲੱਗੀ ਹੋਣੀ ਆ, ਖੋਲ ਵੇਖੀ ਪੂਛ।
ਨਹੀਂ, ਆ ਲੱਗੀ ਆ, ਲੱਗੀ ਹੈ ਜੀ।
ਆਵੇ ਲੱਗੀ ਆ। ਹੂੰ
ਹੁਣ ਇਹਨਾਂ ਨੇ ਇੱਕ ਅੱਧੀ ਰੀ ਨਹਾ ਨੂਹ ਲੈਣਾ ਵਾ ਤੇ ਫਿਰ ਆਹ ਤੇ ਗੋਲਡਨ ਕਬੂਤਰੀ ਇਹ ਵੀ ਜੋੜਾ ਲੱਗ ਗਿਆ ਵੀ। ਹੋਰ ਇੱਥੇ ਨਵਾਂ ਕੋਈ ਲਾਇਆ? ਇੱਥੇ ਹੈਗਾ ਅੰਦਰ ਬੈਠਾ? ਸਟਾਰਟ ਆ।
ਹੂੰ
ਲਓ ਹੁਣ ਇਹ ਲਿਆ ਇੱਕ ਮਿੰਟ, ਇਹਦੀ ਪੂਛ ਖੁੱਲ੍ਹ ਜਾਂਦੀ ਵੈਸੇ ਹਨਾ, ਬੈਲੈਂਸ ਨਹੀਂ ਇੰਨੀ ਹੈਗੀ, ਪਰ ਬੱਚਾ ਬਹੁਤ ਉਡਾਉਂਦਾ। ਲੋਕਾਂ ਦੇ ਦਸਵੇਂ ਦਸਵਾਂ ਆ ਜਾਂਦਾ, ਇਹਦਾ ਸੱਤਵਾਂ ਆਉਂਦਾ ਹੀ। ਐਡਾ ਲੈਂਥ ਹੀ ਇਹਦੀ, ਪਰ ਵੇਖ ਲਾ ਕਿੱਥੇ ਜਾਂਦਾ ਈ। ਇਹਦੇ ਵਿੱਚੋਂ ਝਾੜੇ ਹੀ ਇਹਨੇ, ਬਗਲ ਝਾੜੀ ਇਹਦੀ।
ਹੂੰ
ਆਹ ਵੇ ਆਹ ਵੇਖ ਲਓ, ਇਹਦੀ ਬੈਲੈਂਸ ਬੂਲੈਂਸ ਨਹੀਂ ਪੂਛ ਹੈਗੀ, ਪਰ ਬੱਚਾ ਬਹੁਤ ਉਡਾਉਂਦਾ ਈ ਇਹ।
ਹੂੰ
ਲੋਕੀ ਕਹਿੰਦੇ ਵੀ ਜੀ ਪੂਛ ਬੈਲੈਂਸ ਵਾਲਾ ਚਾਹੀਦਾ ਜੀ, ਇਹ ਇੱਦਾਂ ਦੇ ਉੱਦਾਂ। ਇਹਦੇ 'ਚ ਬਲੱਡ ਬੜਾ ਤਗੜਾ। ਬਸ ਬੱਚਾ ਫੜਿਆ ਸੀ ਉਹੀ ਆ ਨਾ।
ਹੂੰ ਇੱਕ ਬਾਈ ਜੇ ਜਿੱਤਿਆ
ਇਹਨੇ ਸਾਨੂੰ ਇਹ ਆ ਦੋ ਚ ਉੱਡਿਆ ਵਾ ਇਹ। ਫਰਿੱਜ ਇਹਨੇ ਜਿਤਾਈ ਜਦੋਂ ਸ਼ਹਿਰੋਂ ਬਾਹਰ ਪਹਿਲੇ ਦੂਜਾ ਨੰਬਰ ਨੌ ਮਿੰਟ ਤੇ ਚੜਾ ਰਹੇ ਆ ਮੋਟਰਸਾਈਕਲ, ਉਹਦੇ 'ਚ ਇਹ ਉੱਡਿਆ। ਆ ਵੇਖ ਲਓ, ਉਹਦੇ ਖੰਭ ਇੱਕ ਹੈਗਾ ਪੂਰਾ ਲੱਠ ਵਾਲਾ, ਬੋਦੀ ਵਾਲਾ। ਇਹਦੇ ਨਾਲ ਮਾਦੀ ਕਿਹੜੀ ਲੱਗੀ ਹੈ?
ਇਹਨਾਂ ਮਾਦੀ ਫੜੀ ਆ ਮੋਹਰਾਂ ਦੇ।
ਇਹਦੇ ਨਾਲ ਮਾਦੀ ਫੜੀ ਆ ਮੋਹਰਾਂ ਤੇ, ਰੰਗ ਲੱਗੇ ਉਹਦੇ ਸ਼ਾਇਦ।
ਰੰਗ ਹਜੇ ਵੀ ਲੱਗੇ ਹੋਣੇ ਆ।
ਨਹੀਂ, ਇੱਕੋ ਹੀ ਪੱਲਾ ਜਾਮ ਨਹੀਂ। ਦੂਜੇ ਬੰਨੇ ਦੂਜਾ ਗੁਲਾਬੀ ਲੱਗਾ,
ਦੂਜਾ ਗੁਲਾਬੀ। ਹੂੰ
ਸਾਫ਼ ਹੋ ਗਈ ਹੁਣ ਤੇ
ਹੂੰ
ਬੈਲੈਂਸ ਪੂਛ। ਇਹਦਾ ਪਰ ਕਿੱਦਾਂ ਦਾ? ਠੀਕ ਹੈ ਇਹਦਾ ਵੀ ਪਰ ਆ।
ਗੋਲਿਆਂ ਫੜੀ।
ਇਹ ਗੋਲਿਆਂ ਜਿਹੜੀ ਰਲੀ ਉਹ ਨਾ, ਪਰ ਬੜਾ ਸ਼ਾਨਦਾਰ ਇਹਦਾ ਵੀ ਕੱਪਾ ਆ। ਪਰ ਦੀ ਕਰਵ ਵਿਖਾ ਇਹਨਾਂ ਨੂੰ, ਜਿਹੜੀਆਂ ਕਰਵਾਂ ਵੇਂਹਦੇ ਹੁੰਦੇ ਜਿਹੜੇ ਬਰੀਡਰ 'ਚ। ਜਿਹੜੇ ਨਵੇਂ ਜੋੜੇ ਲਾਏ ਨਾ, ਉਹਨਾਂ 'ਚ ਤੁਹਾਨੂੰ ਇੱਕ ਦੋ ਦਾ ਸ਼ੌਂਕ ਕਰਾਉਂਦੇ ਆ। ਆਹ ਜੋੜਾ ਥੱਲੇ ਉਹ ਕਿੱਧਰ ਵੜ ਗਈ ਮੈਂ ਤੇਰੀ
ਕੋਈ ਨਹੀਂ, ਕੋਈ ਨੀ।
ਖਾਣਾ ਇਹਨਾਂ ਦਾ ਜਿਹੜਾ ਹੈਗਾ ਉਹ 'ਚ ਜਾਣ।
ਇੱਕ ਇੱਥੇ ਡੱਬ ਵਾਲਾ ਜੋੜਾ ਲਾਇਆ ਨਵਾਂ ਦੋ ਨੰਬਰ ਖਾਨੇ 'ਚ।
ਓਏ ਆਹ ਸੱਚ ਆਹ ਵਿਖਾ, ਆਹ ਜੋੜਾ ਵਿਖਾ, ਡੱਬ ਵਾਲਾ। ਆਹ ਵਿਖਾ ਜੋੜਾ, ਆਹ ਨਵਾਂ ਲਾਇਆ ਡੱਬ ਵਾਲਾ ਜੋੜਾ, ਇਹ ਜਿਹੜਾ ਅੰਮ੍ਰਿਤਸਰ ਵਾਲਾ ਫੜਿਆ।
ਅੰਮ੍ਰਿਤਸਰ ਵਾਲਾ ਇਹ। ਮਜੀਠਾ ਰੋਡ ਵਾਲੇ।
ਪਤਾ ਨਹੀਂ ਕਿੱਥੋਂ ਦੇ, ਮੈਨੂੰ ਫੋਨ ਕੀਤਾ ਇਹਨਾਂ ਨੇ, ਪਰ ਮੈਂ ਕਿਹਾ ਇਹ ਕਬੂਤਰ ਨਹੀਂ ਸੀ ਦੇਣਾ। ਇਹ ਬਹਿ ਕੇ ਵੀ ਉੱਡ ਗਿਆ ਇੱਕ ਵਾਰੀ, ਜਾਲ ਤੋਂ ਬਹਿ ਕੇ ਵੀ ਉੱਡ ਗਿਆ ਤੇ ਫਿਰ ਜਾਲ ਤੇ ਲੱਥਾ।
ਹੂੰ ਇਹਦੇ ਨੀ ਰੰਗ ਉੱਦਾਂ ਲੱਗੇ ਦੇ।
ਇਹ ਰੰਗ ਇਹਦੇ ਇਦਾਂ ਹੀ ਆਇਆ ਸਾਰਾ, ਇਹਦੇ ਆ ਰੰਗ ਇਦਾਂ ਹੀ ਲੱਗਾ ਆ ਪਿੱਛੋਂ ਹੀ।
ਹੂੰ
ਇਹ ਜੋੜਾ ਹੀ ਅੰਮ੍ਰਿਤਸਰ ਵਾਲਾ ਪਾਇਆ ਵਾ ਤੇ ਕਬੂਤਰੀ ਵੀ ਅੰਮ੍ਰਿਤਸਰ ਦੀ ਨਾ ਹੋਈ ਨਾ।
ਹੂੰ
ਕਬੂਤਰੀ ਕਿੱਥੇ ਲਿਆ?
ਲਓ, ਕਬੂਤਰੀ ਵੀ ਅੰਮ੍ਰਿਤਸਰ ਦੀ ਆ ਤੇ
ਇਹਦੇ ਵੀ ਜਾਮਨੀ ਰੰਗ ਲੱਗੇ, ਦੋ ਮੋਹਰਾਂ ਤੇ ਆਈ ਏ।
ਆਹ ਲਾਈ ਇਹ ਵੀ।
ਇਹਨੇ ਬੱਚਾ ਬਹੁਤ ਆਇਆ ਆਪਣੇ,
ਬੱਚਾ ਇਹਦਾ ਉੱਡਣ ਦਿਆ ਸਾਡੇ ਕੋਲ।
ਦੋ ਬੱਚੇ ਦੇ।
ਸਾਰੇ ਜੋੜੇ ਮੋਹਰਾਂ ਵਾਲੇ ਲਾਏ ਆ ਕਿਉਂ ਆ ਵੀ ਜਾਂ
ਇਹਦੇ ਉੱਦਾਂ ਜਾਮਨੀ ਲੱਗੇ, ਗੁਲਾਬੀ।
ਗੁਲਾਬੀ ਅਸੀਂ ਲਾਏ, ਜਾਮਨੀ ਦੇ ਪਿੱਛੋਂ ਲੱਗੇ, ਇਹਦੀ ਵੀ ਪੂਛ ਬੈਲੈਂਸ ਆ। ਉਹ ਇਹਦੀ ਡੱਬ ਵਾਲੀ, ਇਹਦਾ ਨਰ ਉਧਰ ਚਲ ਗਿਆ।
ਹੂੰ ਇੱਕ ਇੱਥੇ ਜੋੜਾ ਬੈਠਾ ਨਾ ਡੱਬ ਵਾਲਾ ਵੀ।
ਮੈਂ ਉਹ ਵੀ ਇੱਕ ਹੋਰ ਕਬੂਤਰ ਜੋੜਾ ਵਿਖਾਉਣਾ ਹੁੰਦਾ। ਕਬੂਤਰਾਂ ਦਾ ਜੋੜਾ ਲੱਗ ਗਿਆ ਸ਼ਾਇਦ ਇਹਨਾਂ ਦੇ। ਇਹਦੇ ਨਾਲ ਲਾ ਦੇ ਉਹ ਕਬੂਤਰੀ, ਮੈਂ ਤੈਨੂੰ ਕਹਿੰਦਾ ਇਹਦੇ ਨਾਲ ਟੈਡੀ ਆ। ਇੱਕ ਘਰ ਦਾ ਬੱਚਾ ਵਾ, ਘਰ ਦਾ ਬੱਚਾ ਡੱਬ ਵਾਲਿਆਂ ਦਾ। ਵੇਖੋ ਹੁਣ ਇਹਦੀ ਅੱਖ ਅੱਖ ਲਾਲੀ ਚ ਕਰਨ ਦਿਆ। ਇਹ ਪਰਾਂ ਦੀਆਂ ਲੈਂਥਾਂ ਵੀ ਬੜੀਆਂ, ਪਰ ਵਿੰਗੇ ਹੋਏ ਆ, ਪਰ ਵਿੰਗਾ ਹੋਇਆ ਇੱਕ ਟੁੱਟ ਗਿਆ ਆੜਾ, ਵਿੰਗਾ ਹੋ ਕੇ ਟੁੱਟ ਗਿਆ।
ਨਹੀਂ ਇੱਦਾਂ ਦੇ।
ਕਰ ਪੁੱਟਦੇ ਇਹਨੂੰ, ਪਰ ਦੀ ਲੈਂਥ ਹੀ ਬੜੀ ਇਹਦੇ ਦੀ, ਬੈਲੈਂਸ ਪੂਛ ਇਹਦੀ। ਇਹਦੇ ਨਾਲ ਉਹ ਟੈਡੀ ਮਾਦੀ ਲਾ, ਮੈਂ ਤੈਨੂੰ ਜਿਹੜੀ ਕਹਿਣ ਡਿਆ। ਇਹਦੀ ਖਲੋਣੀ ਵਿਖਾ, ਇਹਦੀ ਬੱਚੇ ਦੀ ਖਲੋਣੀ ਵਿਖਾ ਪਹਿਲਾਂ। ਹਾਂ ਕਿਉਂ ਵਿਖਾ ਵਿਖਾ, ਮੈਂ ਤੈਨੂੰ ਇੱਕ ਕਬੂਤਰ ਹੋਰ ਫੜ ਕੇ ਵਿਖਾਉਣਾ ਲਾਉਣੀ। ਟੈਡੀ ਪੱਠੀ ਫੜਾਂ ਭਲਾ ਫੜੀ ਜਾਊਗੀ ਤੇ। ਆ ਆ ਗਈ, ਉਹ ਉਹ ਲਾਉਣੀ ਇਹਦੇ ਨਾਲ। ਨਵੇਂ ਜੋੜੇ ਹੁਣ ਵਾਹਵਾ ਲਾ ਦਿੱਤੇ ਆ। ਉਹ ਵਾਈਟ ਵਾਈਟ ਡਾਇਮੰਡ ਕਿੱਥੇ, ਚਿੱਟਾ ਗੋਲਡਨ ਮੋਹਰ ਵਾਲਾ ਜਿਹੜਾ ਸਵੇਰੇ ਉਹ ਵੀ ਬੈਠਾ ਯਾਰ ਆਪਣੇ ਆ।
ਤਕਰੀਬਨ ਹੁਣ ਆਪਾਂ ਡੱਬ ਵਾਲੇ ਟੈਡੀ ਜੋੜੇ ਗੋਲਡਨ ਹੀ ਲਾਉਣੇ ਆ, ਤਿੰਨ ਹੀ ਨਸਲਾਂ ਰੱਖਣੇ ਆ।
ਤਿੰਨ ਹੀ ਨਸਲ ਰੱਖ, ਇੱਕ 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 ਦਿਨ ਉਹ ਸੇਬਿਆਂ ਵਾਲਾ ਜੋੜਾ ਰੱਖਿਆ ਜਿਹੜਾ ਨਾ, ਉਹ ਰੱਖਣਾ।
ਹੂੰ ਬਾਕੀ ਆਪਾਂ ਡੱਬ ਵਾਲੇ
ਆਹ ਸਾਰੇ ਕਾਲੇ ਕਾਲੇ ਡੱਬ ਵਾਲੇ ਜੋੜੇ ਇਦਾਂ ਹੀ ਲਾ ਦੇਣੇ ਆ। ਆਹੋ ਯੈਲੋ
ਆ, ਇਹਦੇ ਵਾਸਤੇ ਮਾਦੀ ਲੱਭਣ ਨੇ ਵੀ ਲਾ ਦੇਣਾ ਆਪਾਂ ਹੁਣ ਥੋੜੇ ਦਿਨਾਂ ਨੂੰ।
ਇਹਨੂੰ ਵੀ ਲਾ ਦੇਣੀ ਆ। ਆਹ ਸਾਰੇ ਡੱਬ ਡੱਬ ਵਾਲੇ ਕਰ ਦੇਣੇ ਹੁਣ ਆਪਾਂ ਇੱਥੇ ਵੀ।
ਲਾ ਲੈ ਵਿਖਾ ਇਹਨਾਂ ਚ ਇੱਕ ਡਾਇਮੰਡ।
ਕਿਹੜਾ ਮੇਨ ਕਬੂਤਰ ਆਪਣਾ?
ਹੂੰ, ਇਹ ਕੱਦ ਵੇਖ ਪਹਿਲਾਂ ਦਾ।
ਹੂੰ। ਨਹੀਂ, ਬੱਚਾ ਬਹੁਤ ਹੈ।
ਲੋਕਾਂ ਦੇ ਮੇਰੇ ਹਿਸਾਬ ਨਾਲ ਇਹਦੇ ਇਹਦੇ ਛੇਵੇਂ ਸੱਤਵੇਂ ਦੇ ਪਰ ਮੁੱਕ ਜਾਣਾ ਵਾ ਤੇ ਇਹਦੀ ਲੈਂਥ ਨਹੀਂ ਮੁੱਕਣੀ ਪਰਾਂ ਦੀ।
ਇਹਦੇ ਬੱਚਿਆਂ ਦੇ ਵੀ ਇਦਾਂ ਹੀ ਹੈਗਾ।
ਕਿੱਡੇ ਲੰਬੇ ਤਿੱਖੇ ਪਰ ਆ ਬੱਚੇ। ਇਹਦੀ ਦਮੀ ਲੰਬੀ ਏ।
ਹੂੰ।
ਹੈਂ, ਦਮੀ ਕਿੰਨੀ ਲੰਬੀ ਹੈਗੀ ਇਹਦੀ।
ਹਾਂ।
ਆ ਟਿੱਪਾਂ ਵਿਖਾ ਤਿੰਨ। ਇੱਕ ਹੈਗਾ ਬੰਦਾ ਅੰਮ੍ਰਿਤਸਰ ਤੋਂ, ਉਹ ਬੜੀਆਂ ਟਿੱਪਾਂ ਟੁੱਪਾਂ ਵੇਖਦਾ ਵਾ, ਉਹ ਵੇਖੂਗਾ। ਬਣੀ ਕਿ ਨਹੀਂ ਪੌੜੀ?
ਹੂੰ।
ਪੂਛ ਇਹਦੀ ਵੀ ਬੈਲੈਂਸ ਆ। ਇਹ ਇਹ ਕਿੰਨੇ ਮੋਹਰਾਂ ਦੇ?
ਇਹਦੇ ਇਹ ਤਿੰਨ ਮੋਹਰਾਂ ਦੇ ਆਇਆ।
ਗੋਡ ਗਿਫਟ ਕੀਤਾ ਜਿੰਨੇ ਵੀ ਕੀਤਾ ਕਬੂਤਰ।
ਇਹ ਤੜਕੇ ਬੈਠਾ ਹੀ ਆਪੇ ਜਾਲ ਤੇ ਮਰਿਆ ਪਿਆ।
ਇਹ ਜਿਹੜੇ ਵੀਰ ਦਾ ਹੈਗਾ ਨਾ, ਬਹੁਤ ਚੰਗਾ ਕਬੂਤਰ ਸੀ। ਇੱਧਰ ਦਾ ਨਹੀਂ, ਇਹ ਪਾਰ ਦਾ ਹੀ ਆ। ਮੋਹਰਾਂ ਦੇ ਤਿੰਨਾਂ ਦੇ ਆਇਆ ਹੈ। ਚੰਗਾ ਰਿਜ਼ਲਟ ਇਹਦਾ ਹੈਗਾ।
ਇੱਕ ਉਹ ਫੜਿਆ ਕਬੂਤਰ, ਉਹ ਮੋਹਰਾਂ ਵਾਲਾ ਆ ਖਾਨੇ ਬੈਠਾ।
ਤੇ ਨਾਂ ਲਿਆ ਨਾ ਮੇਰਾ। ਇਹ ਇਹ ਕਿਹੜਾ?
ਇਹਨੂੰ ਇਹ ਚੌਂ ਮੋਹਰਾਂ ਤੇ ਪੱਠਾ ਸੀ ਇਹ।
ਇਹ ਰੋਹੀ ਵਾਲਾ? ਅੱਛਾ, ਇਹ ਰੋਹੀ ਵਾਲਾ ਵਾ ਜੀ ਸਾਡਾ ਰੋਹੀ ਵਾਲਾ। ਇਹ ਰੋਹੀ ਦਾ ਫੜਿਆ ਜਿਹੜਾ।
ਇਹ ਰੋਹੀ ਤੋਂ ਫੜਿਆ ਸੀ ਪੱਠਾ ਚਾਰ ਮੋਹਰਾਂ ਤੇ।
ਇਹਦੇ ਪਰ ਗੋਲ ਆ ਨਾ, ਇਹਦੇ ਨਾਲ ਬਰੀਕ ਪਰਾਂ ਵਾਲੀ ਮਤਲਬ ਲਾਈ ਆ।
ਹੂੰ, ਤਾਂ ਹੀ ਉਦਾਂ ਦੀ ਲਾਈ ਨਾ ਇਹਨੇ ਨਾ ਕੋਲ।
ਜਿਹੜੇ ਕਹਿੰਦੇ ਗੋਲ ਉੱਤੋਂ ਟਿੱਪਾਂ ਗੋਲ ਹੋ ਜਾਣ, ਉਹ ਐਵਰੇਜ 'ਚ ਕਬੂਤਰ ਹੁੰਦੇ। ਜਿਹੜੀਆਂ ਟਿੱਪਾਂ ਤਿੱਖੀਆਂ ਆਣ, ਉਹ ਹਿੱਟਾਂ 'ਚ ਹੁੰਦੇ ਜ਼ਿਆਦੇ। ਆ ਲੋ, ਸਾਰੇ ਕਬੂਤਰ ਗੁੜਕਣ ਦੇ ਮਸਤੇ ਪਏ ਆ। ਠੀਕ ਹੈ, ਇੱਧਰੋਂ ਸਾਰਿਆਂ ਦਾ ਇੱਕ ਵਾਰੀ ਸ਼ੌਂਕ ਕਰਾ ਦੇ। ਲੈ ਮੈਂ ਇੱਧਰ ਭੇਜਦਾ। ਆ ਗਏ। ਇੱਕ ਆ ਆ ਲਿਆ ਕੱਲ ਕਬੂਤਰ ਵੀ। ਇਹਦੀ ਟੇਪ ਖੋਲਣੀ ਯਾਰ।
ਖੋਲ ਦੇ, ਖੋਲ ਦੇ। ਆ ਆਪਣਾ ਖੋਤਾ।
ਯਾਰ ਟੇਪ ਨਾਲ ਪਰ ਹੀ ਬੜਾ ਖਰਾਬ ਹੋ ਗਿਆ ਇੱਧਰੋਂ।
ਕੋਈ ਨਹੀਂ,
ਹੋ ਜਾਣੇ ਇਹਦੇ ਨਾਲ ਨੂੰ ਸੈੱਟ ਹੋਣੇ।
ਇਹ ਪਾੜਦਾ ਹੋਇਆ ਇਹ ਕਬੂਤਰ ਲੱਗਦਾ ਮੈਨੂੰ, ਜਿਹੜਾ ਲੈਣ ਦਾ ਤੂੰ ਰੰਗ ਪੁਰਾਣੇ ਲੱਗੇ ਨਾ।
ਚਲੋ ਪਰ ਪਾਰਦਾ ਹੀ ਆ, ਨਾ ਨੂੰ ਕਹਿੰਦੇ ਸੈੱਟ ਹੋਣਾ ਹੀ ਹੁਣ।
ਲਓ ਜੀ, ਕਬੂਤਰ ਲਿਆ ਇੱਕ ਹੋਰ।
ਪਰ ਇਹਦੇ ਨਾ ਇੱਕ ਵਾਰੀ ਜਦੋਂ ਨਹਾਤਾ ਨੂਤਾ ਫਿਰ ਸੈੱਟ ਹੋਣੇ ਆ, ਪਰ ਟੇਪ ਨਾਲ ਖਰਾਬ ਹੋ ਗਏ।
ਹੂੰ ਤਕਰੀਬਨ ਜੋੜੇ ਤਰੀਜੇ ਪੈ ਗਏ ਆਪਣੇ ਸਾਰੇ।
ਇਹਨਾਂ ਨੂੰ ਉਹਨਾਂ ਨੂੰ ਗ੍ਰੇਟ ਆਂਡਿਆਂ ਪੁੱਛ ਲੈਣਾ ਛੋੜਾ ਪਾ ਦੇ ਸਾਰੀਆਂ। ਚੱਲ ਗਾੜੀ ਆ ਨਾ, ਸਭ ਤੋਂ ਨਿੱਕਾ ਫੜ।
ਆ ਆਪਣੀ ਛੱਤ ਆ।
ਕੀ ਹੋ ਗਿਆ, ਡਰ ਗਿਆ? ਕਰ ਕਰ ਇਹਨੂੰ। ਆ ਕੀ ਬਣਾ ਓਏ। ਸਟਾਰਟ ਹੋ ਗਈ ਆ ਫੇਰ। ਆ ਲੈ, ਲਓ ਵੀ ਆਹ ਉਠਾ ਪਿਆ।